ਜਤੀ ਸ਼੍ਰੀ ਡਾਕਟਰ ਅਨਕੁਰ ਗੁਪਤਾ ਜੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਚ ਪੰਜਾਬ ਸਰਕਾਰ ਵੱਲੋਂ ਇੱਕ ਵੱਡੇ ਲੈਵਲ ਦੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਇਸ ਮੁਹਿੰਮ ਦੇ ਤਹਿਤ ਸਬੰਧੀਆਂ ਦਾਖਾ ਦੇ ਖਾਣਾ ਜੋਧਾ ਵਿਖੇ ਐਸ ਐਚਓ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਬੜੀ ਮਿਹਨਤ ਦੇ ਨਾਲ ਨਸ਼ਿਆਂ ਦੇ ਖਿਲਾਫ ਜੋ ਸਾਡੀ ਕਰਵਿਅਤ ਤਹਿਤ ਜਤਿੰਦਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਜੋ ਕਿ ਸ਼ਿਮਲਾ ਫਰੀਲਧਾਣੇ ਦਾ ਰਹਿਣ ਵਾਲਾ ਵਾ ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਜੋ ਕਿ ਦਾਖੇ ਪਿੰਡ ਦਾ ਰਹਿਣ ਵਾਲਾ ਇਹਨਾਂ ਦੋਨਾਂ ਦੇ ਖਿਲਾਫ ਪਛਤ ਦਰਜ ਕਰਕੇ ਮੈਂ ਉਹਨਾਂ ਕੋਲ 50 ਗ੍ਰਾਮਾਂ ਕਵਰੀ ਕੀਤੀ ਸੀ 50 ਗ੍ਰਾਮ ਹੈਰਨ ਦੀ ਰਿਕਵਰੀ ਇਹਨਾਂ ਕੋਲ ਹੋਈ ਸੀ ਇਸ ਤੋਂ ਇਲਾਵਾ ਇਹਨਾਂ ਕੋਲ ਜੋ ਮੋਟਰਸਾਈਕਲ ਬਰਾਮਦ ਕੀਤਾ ਸੀਗਾ ਇਹਨਾਂ ਦੀ ਅਗਲੇ ਦੀ ਕੁਝ ਕਿਸ਼ਤੇ ਜੋ ਇਹਨੇ ਦੱਸਿਆ ਕਿ ਇਹ ਨਸ਼ਾ ਪਿੱਛੋਂ ਸੁਭਮ ਸੈਣੀ ਪੁੱਤਰ ਸੁਸ਼ੀਲ ਸੈਣੀ ਜੋ ਕਿ ਬਸੰਤ ਨਗਰ ਲੋਹਾਰਾ ਲੁਧਿਆਣੇ ਦਾ ਰਹਿਣ ਵਾਲਾ ਉਸ ਤੋਂ ਲੈ ਕੇ ਆਉਂਦੇ ਸੀ ਇਸ ਤੀਸਰੇ ਦੋਸ਼ੀ ਨੂੰ ਵੀ ਨਾਮਜ਼ਦ ਕੀਤਾ ਤੇ ਇਸ ਨੂੰ ਵੀ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕਰਨ ਜਾ ਰਹੇ ਹਾਂ ਸੋ ਸਾਡੀ ਇਹ ਮੁਹਿੰਮ ਦੇ ਤਹਿਤ ਅਸੀਂ ਵੱਖ-ਵੱਖ ਕੈਸੋਪਰੇਸ਼ਨ ਨਸ਼ੇ ਦੀ ਰਿਕਵਰੀ ਤੇ ਉਹ ਨਸ਼ੇ ਦੀ ਕਰਨ ਦੇ ਵਿੱਚ ਲੱਗੇ ਹੋਏ ਉਹਨਾਂ ਨੂੰ ਐਡਮਿਟਰ ਹੋਇਆ ਜਾ ਰਿਹਾ ਵਾ ਸੋ ਇਸ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਇਸ ਵਿੱਚ ਅੱਡੀ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਐਵੇਂ ਹੀ ਹੌਨ ਵਾਲ ਦਿਨਾਂ ਦੇ ਵਿੱਚ ਵੀ ਮੁਹਿੰਮ ਸਾਡੀ ਚੱਲਦੀ ਜਾਊਗੀ ਤੇ ਜੇ ਲੋਕ ਕਿਸੇ ਵੀ ਤਰੀਕੇ ਦੇ ਸਾਨੂੰ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦੇ ਨੇ ਭਾਵੇਂ ਉਹ ਨਸ਼ਾ ਕਰਦੇ ਨੇ ਭਾਵੇਂ ਉਹ ਨਸ਼ਾ ਗੀਤਦੇ ਨੇ ਦੋਨੋਂ ਦੇ ਖਿਲਾਫ ਵਕਰੀ ਵਕਰੀ ਕਾਰਵਾਈ ਜਿਸ ਨੇ ਕਲਾਪਰਟਾ ਦਰਜ ਦਾ ਲੋ ਸਾਨੂੰ ਨਸਤਾਲਿਕ ਐਡਮਿਟ ਰਜਿਸਟਰ ਇਹ ਸਾਡੇ ਕੋਲ ਚੱਲ ਰਹੀ ਹੈ ਸੋ ਇਹ ਲੋਕ ਮਹੀਨ ਦੇ ਵਿੱਚ ਲੋਕੀਤ ਵਰਤੋਂ ਦਾ ਸਾਨੂੰ ਇਸ ਦੀ ਇਨਫੋਰਮੇਸ਼ਨ ਦੇ ਬਾਕੀ ਸਹੀ ਪੰਜਾਬ ਦੇ ਦਿਨ ਸਾਨੂੰ ਜਾਣਕਾਰੀ ਦੇ ਸਕਦੇ ਆ ਉਹਨਾਂ ਦਾ ਨਾਮ ਤੇ ਨੰਬਰ ਵੀ ਉਤਰ ਕੇ ਲਵਾਂਗਾ ਸਾਦਰੇ ਫੜੇਗੇ ਨੌਜੋਨ ਇਹਨਾਂ ਤੇ ਪਹਿਲੀ ਵਾਰ ਕੋਈ ਐਨਡੀਪੀ ਦੇ ਮੁਕਾਦਰ ਨਜ਼ਰ ਤੇ ਜਾਂ ਪਹਿਲੀ ਵਾਰ ਜਿਉਂ ਹੀ ਤਿੰਨੇ ਨੌਜੋਨ ਦੀ ਵਸਤੂ ਦਾ ਜੋ ਕੁਛ ਨੂੰ ਧਿਆਨਾਂ ਤੇ ਆਤੀ ਰਹੇ ਨਾਲ ਕੁਝ ਤਾਕਤਾਂ ਨਾਲ ਰਹੇ ਨਾਲ ਇਹਨਾਂ ਦਾ ਅਸੀਂ ਰਿਪੋਰਟ ਚੈੱਕ ਕਰਵਾ ਲਿਆ ਉਸ ਤੋਂ ਬਾਅਦ ਅ ਅਦਾਸ ਕਰਨ ਬਟ ਹੁਣ ਤੱਕ ਇਹ ਸਾਹਮਣੇ ਆਇਆ ਕਿ ਜਿਹੜਾ ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਅਸ਼ੋਕ ਕੁਮਾਰ ਇਸ ਦੇ ਖਿਲਾਫ ਪਹਿਲਾਂ ਵੀ ਚੋਰੀ ਦਾ ਕੰਮ ਕਰਵਾ ਦਰਜ ਹੋ ਸੋ ਬਾਕੀ ਸਾਰੇ ਅੰਦਰ ਫੋਰਟ ਸਿੱਧਾ ਜਾ ਰਿਹਾ ਤੇ ਉਸ ਦੇ ਮੁਤਾਬਕ ਬੰਦੀ ਕਰ ਲਈ ਉਹਨਾਂ ਨੇ ਇਸਨੂੰ ਸਰ ਜੀ ਤੋਂ ਇਹ ਲੈ ਕੇ ਆ ਸੈਣੀ ਸਾਹਿਬ ਦਾ ਜੀ ਠੀਕ ਕਰ ਦਿੱਤਾ ਤੁਸੀਂ ਕਿ ਉਹ ਵੱਡੇ ਸਮਗਲਾਂ ਕੋਈ ਛੋਟੇ ਮੋਟੇ ਜੀ ਬਿਲਕੁਲ ਹੀ ਤੁਸੀਂ ਦੇਖੋ 50 ਗ੍ਰਾਮ ਰਿਕਵਰ ਹੋਈ ਹੈ ਉਹ ਛੋਟਾ ਮੋਟਾ ਦਾ ਕੈਨਸਲ ਜੀ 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 ਬਾਕੀ ਸਾਡੀ ਇਹ ਵਿੱਚ ਤਫਤੀਸ਼ ਬਿਲਕੁਲ ਜਾਰੀ ਹੈ ਅੱਜ ਅਸੀਂ ਇਹਨਾਂ ਨੂੰ ਕੂਚ ਪੀਸ ਕਰਕੇ ਕਲੰਬਾ ਇਹਨਾਂ ਦਾ ਰਿਮਾਰਡ ਵੀ ਲਵਾਂਗੇ ਤਾਂ ਕਿ ਇਹਨਾਂ ਤੋਂ ਡਿਟੇਲਸ ਪੁੱਛੀ ਕੀਤੀ ਜਾਵੇ ਹੋਰ ਅਸੀਂ ਵੱਡੇ ਸਮਗਲਾਂ ਤੱਕ ਪਹੁੰਚ ਜੀ ਜਿਨ੍ਹਾਂ ਤੋਂ ਇਹ ਅੱਗੇ ਲੈ ਗਿਆ ਹੋਵੇ ਕਿਉਂਕਿ ਜੋ ਇਹ ਨਸ਼ਿਆਂ ਦੀ ਚੇਨ ਹੈ ਬੜੀ ਲੰਬੀ ਹੁੰਦੀ ਹੈ ਇਸੇ ਤੋਂ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਬੰਦੇ ਵੀ ਪਈ ਰਸਟ ਹੋਣਗੇ ਤੇ ਹੋਰ ਰਿਕਵਰੀ ਵੀ ਕਾਫੀ ਹੋਵੇਗੀ